ਪ੍ਰਵਾਸੀ ਕਾਮਿਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਇਮੀਗ੍ਰੇਸ਼ਨ ਸੁਧਾਰਾਂ ਦੀ ਮੰਗ ਨੂੰ ਲੈ ਕੇ ਬਰੈਂਪਟਨ ਵਿੱਚ ਚੱਲ ਰਹੇ ਧਰਨੇ ਨੂੰ ਇੱਕ ਮਹੀਨਾ ਪੂਰਾ ਹੋ ਗਿਆ ਹੈ। ਇਸ ਧਰਨੇ ਨੂੰ ਮਿਲਣ ਵਾਲੇ ਜਨ ਸਮਰਥਨ ਵਿੱਚ ਵਾਧਾ ਹੋ ਰਿਹਾ ਹੈ, ਪਰ ਸਰਕਾਰ ਅਤੇ ਸਿਆਸਤਦਾਨਾਂ ਦੀ ਇਸ ਧਰਨੇ ਬਾਰੇ ਅਣਦੇਖੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਰੈਂਪਟਨ ਵਿੱਚ ਹਾਈਵੇ ਚਾਰ ਸੌ ਦਸ ਅਤੇ ਕੁਈਨ ਸਟਰੀਟ ਦੇ ਕਾਰਨਰ ਤੇ ਇਹ ਧਰਨਾ ਤੀਹ ਅਗਸਤ ਨੂੰ ਸ਼ੁਰੂ ਹੋਇਆ ਸੀ। ਉਸ ਦਿਨ ਤੋਂ ਪ੍ਰਵਾਸੀ ਕਾਮੇ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਦਿਨ ਰਾਤ ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਨ। ਇਹਨਾਂ ਦੀ ਮੁੱਖ ਮੰਗ ਇਮੀਗ੍ਰੇਸ਼ਨ ਪ੍ਰਕਿਰਿਆ ਵਿੱਚ ਸੁਧਾਰ ਹੈ, ਜੋ ਇਹਨਾਂ ਮੁਤਾਬਿਕ ਸਰਕਾਰ ਦੇ ਆਪਣੇ ਰਵੱਈਏ ਅਤੇ ਵੋਟ ਬੈਂਕ ਦੀ ਰਾਜਨੀਤੀ ਕਾਰਨ ਦੁਬਿਧਾ ਬਣੀ ਹੋਈ ਹੈ।
ਸਾਡੀਆਂ ਚਾਰ ਮੰਗਾਂ ਨੇ ਜੀ। ਪਹਿਲੀ ਤਾਂ ਇਹ ਮੰਗ ਆ ਕਿ ਜਿਹੜੇ ਅ, ਦੋ ਹਜ਼ਾਰ ਚੌਵੀ ਤੇ ਪੱਚੀ ਦੇ ਵਿੱਚ ਵਰਕ ਪਰਮਿਟ ਐਕਸਪਾਇਰ ਨੇ, ਉਹਨਾਂ ਨੂੰ ਐਕਸਟੈਂਸ਼ਨ ਦਿੱਤੀਆਂ ਜਾਣ ਦੋ ਦੋ ਸਾਲਾਂ ਦੀਆਂ। ਤੇ ਦੂਜੀ ਮੰਗ ਆ ਸਾਡੀ ਕਿ ਫੇਅਰ ਪੀਆਰ ਪਾਥਵੇਜ਼ ਹੋਣੇ ਚਾਹੀਦੇ ਨੇ, ਜਿਹੜੇ ਕਿ ਪਹਿਲਾਂ ਸੀਗੇ, ਜੋ ਸੀਗਾ ਅਸੀਂ ਉਹੀ ਮੰਗ ਰਹੇ ਹਾਂ ਵੀ ਉੱਦਾਂ ਹੀ ਚੱਲਣਾ ਚਾਹੀਦਾ। ਤੇ ਆਪਾਂ ਐਕਸਟੈਂਸ਼ਨ ਕਿਉਂ ਮੰਗ ਰਹੇ ਹਾਂ, ਥੋੜ੍ਹਾ ਜਿਹਾ ਮੈਂ ਕਹਿ ਦਿੰਦਾ, ਦੱਸ ਦਿੰਦਾ ਤੁਹਾਨੂੰ ਨਾ ਸਾਰਿਆਂ ਨੂੰ ਕਿ ਦੋ ਸਾਲ ਅੱਠ ਮਹੀਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਬੰਦ ਰਹੇ ਸੀਗੇ। ਸੋ ਜਿਹੜੇ ਲੋਕ ਐਲੀਜੀਬਲ ਹੋ ਵੀ ਗਏ, ਉਹ ਉਹਨੂੰ ਉਹਦੇ ਵਿੱਚ ਇਨਵੀਟੇਸ਼ਨਸ ਨਹੀਂ ਆ ਸਕੇ, ਇਸ ਕਰਕੇ ਐਕਸਟੈਂਸ਼ਨ ਮੰਗ ਰਹੇ ਹਾਂ। ਤੀਸਰੀ ਗੱਲ ਅਸੀਂ ਕਹਿ ਰਹੇ ਹਾਂ ਕਿ ਐਲਐਮਆਈਏ ਐਕਸਪਲੋਇਟੇਸ਼ਨ ਟੋਟਲੀ ਬੰਦ ਕਰ ਦਿਓ। ਅਸੀਂ ਲੋ ਵੇਜ ਹਾਈ ਵੇਜ ਵਾਲੇ ਚੱਕਰ 'ਚ ਨਹੀਂ ਪੈਣਾ ਚਾਹੁੰਦੇ ਵੀ ਇਹ ਹੁਣ ਲੋ ਵੇਜ ਬੰਦ ਕਰਤੀ, ਹਾਈ ਵੇਜ ਨਹੀਂ ਕੀਤੀ, ਟੋਟਲੀ ਇਹਨੂੰ ਬੰਦ ਕਰ ਦਿਓ। ਜਿਵੇਂ ਇਹਨਾਂ ਦੇ ਫੈਡਰਲ ਵਕੀਲ ਜਿੱਦਾਂ ਹੁਣ ਸਟੀਵਨ ਆ, ਉਹ ਕਹਿ ਰਿਹਾ ਕਿ ਅ, ਕਿ ਮੈਨੂੰ ਨਹੀਂ ਸਮਝ ਲੱਗਦੀ ਕਿ ਐਲਐਮਆਈਏ ਐਗਜ਼ੈਂਪਟ ਵਰਕ ਪਰਮਿਟਸ ਕਿਉਂ ਨਹੀਂ ਹੋ ਸਕਦੇ। ਹੋ ਸਕਦੇ ਨੇ, ਜਿਹੜੇ ਬੰਦੇ ਨੇ ਤਿੰਨ ਸਾਲ ਜਾਂ ਪੰਜ ਸਾਲ ਕੰਮ ਕਰ ਲਿਆ, ਉਹਨੂੰ ਤੁਸੀਂ ਉਹਦੀ ਉਹਦੀ ਐਕਸਟੈਂਸ਼ਨ ਦਿਓ। ਚੌਥਾ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਇਨਲੈਂਡ ਸਟੂਡੈਂਟਸ ਆ ਚੁੱਕੇ ਆ, ਉਹਨਾਂ ਨੂੰ ਪੰਜ ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਿਓ, ਕਿਉਂਕਿ ਉਹਨਾਂ ਦੇ ਤਿੰਨ ਸਾਲ ਦੇ ਵਿੱਚ ਅਕੋਮੋਡੇਸ਼ਨ ਨਹੀਂ ਹੋਣੀ।
ਇੱਕ ਮਹੀਨਾ ਪੂਰਾ ਕਰ ਚੁੱਕੇ ਇਸ ਧਰਨੇ ਨੂੰ ਭਾਈਚਾਰੇ ਦਾ ਵੱਡਾ ਸਮਰਥਨ ਹਾਸਲ ਹੈ, ਪਰ ਸਰਕਾਰ ਅਤੇ ਸਥਾਨਕ ਸਿਆਸਤਦਾਨਾਂ ਦੀ ਚੁੱਪ ਨੂੰ ਪ੍ਰਦਰਸ਼ਨਕਾਰੀ ਨਿਰਾਸ਼ਾਜਨਕ ਮੰਨਦੇ ਹਨ।
ਸਟ੍ਰੈਸ ਤੇ ਬਹੁਤ ਜ਼ਿਆਦਾ ਆ, ਬਹੁਤ ਸਾਰੇ ਲੋਕੀ ਡਿਪਰੈਸ਼ਨ ਵਿੱਚ ਵੀ ਜਾਂਦੇ ਆ, ਬਹੁਤ ਸਾਰੇ ਸਟੂਡੈਂਟਸ। ਜੇ ਅੱਜ ਕੱਲ੍ਹ ਬਹੁਤ ਬਹੁਤ ਜ਼ਿਆਦਾ ਲੋਕੀ ਮਤਲਬ ਰੋਜ਼ ਨਵੇਂ ਦਿਨ ਖਬਰਾਂ ਆ ਰਹੀਆਂ ਨੇ ਕਿ ਕਦੇ ਕਿਸੇ ਸਟੂਡੈਂਟ ਨੇ ਸੁਸਾਈਡ ਕਰ ਲਿਆ ਜਾਂ ਕਿਸੇ ਨੂੰ ਕਿਸੇ ਨੂੰ ਹਾਰਟ ਅਟੈਕ ਆ ਗਿਆ। ਉਹਦਾ ਰੀਜ਼ਨ ਇਹੀ ਆ ਕਿਉਂਕਿ ਬਹੁਤ ਜ਼ਿਆਦਾ ਸਟ੍ਰੈਸ, ਬਹੁਤ ਜ਼ਿਆਦਾ ਡਿਪਰੈਸ਼ਨ ਫੀਲ ਕਰ ਰਹੇ ਨੇ ਸਟੂਡੈਂਟ। ਸਾਨੂੰ ਲੱਗ ਰਿਹਾ ਕਿ ਅਸੀਂ ਸਾਰੇ ਇਕੱਲੇ ਹਾਂ ਅਤੇ ਕੋਈ ਸਾਡੇ ਨਾਲ ਨਹੀਂ, ਸਾਨੂੰ ਨਹੀਂ ਪਤਾ ਕਿ ਅਸੀਂ ਕਿਹਦੇ ਕੋਲ ਜਾਈਏ ਜਿਹਨੂੰ ਆਪਣਾ ਆਪਣੇ ਜਿਹੜਾ ਸਾਨੂੰ ਸਮਝ ਸਕੇ।
ਤੁਸੀਂ ਸਾਰੇ ਧਰਨੇ 'ਤੇ ਆਓ, ਸਾਨੂੰ ਸਾਡੇ ਤੋਂ ਪੁੱਛੋ ਵੀ ਅਸੀਂ ਕਿਉਂ ਇੱਥੇ ਬੈਠੇ ਹਾਂ, ਤਾਂ ਕਿ ਸਾਰਿਆਂ ਦੇ ਹੀ ਜੋ ਰੀ ਜੋ ਵੀ ਕੁਐਸਚਨ ਨੇ ਸਾਰੇ ਕਲੀਅਰ ਹੋਣ, ਕਿਉਂਕਿ ਹੁਣ ਸਾਰੇ ਲੋਕ ਸੋਚਦੇ ਆ ਵੀ ਇਹ ਖੁਦ ਹੀ ਨਹੀਂ ਸੀ ਕੁਛ ਕਰਨ ਦੇ ਲਾਇਕ, ਤਿੰਨ ਸਾਲਾਂ 'ਚ ਇਹਨਾਂ ਤੋਂ ਪੀ ਆਰ ਨਹੀਂ ਲੈ ਹੋਈ। ਪਰ ਕਿਸੇ ਨੂੰ ਅਸਲੀ ਸਟੋਰੀ ਪਤਾ ਹੀ ਨਹੀਂ ਹੈ ਕਿ ਸਰਕਾਰ ਖੇਲ ਕਿ ਸਾਡੇ ਨਾਲ ਹੋ ਕੀ ਰਿਹਾ ਹੈ। ਜਿਵੇਂ ਕਿ ਹੁਣ ਡਰਾਅ ਬੰਦ ਕਰ ਦਿੱਤੇ ਗਏ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ, ਜਿਹੜਾ ਕਿ ਜਿਹੜੀ ਕਿ ਮੇਜਰ ਸਟਰੀਮ ਆ, ਜਿਹਦੇ ਥਰੂ ਬੱਚੇ ਇੰਨੇ ਸਾਰੇ ਪੀ ਆਰ ਹੋ ਰਹੇ ਆ।
ਪਰ ਹੁਣ ਜਦੋਂ ਉਹ ਸਟਰੀਮ ਹੀ ਬੰਦ ਕਰ ਦਿੱਤੀ ਜਾਊਗੀ ਦੋ ਸਾਲ ਤੇ ਅੱਠ ਮਹੀਨੇ, ਤੇ ਤੁਹਾਡੇ ਕੋਲ ਵਰਕ ਪਰਮਿਟ ਕਿੰਨੇ ਸਾਲ ਦਾ ਹੁੰਦਾ? ਤਿੰਨ ਸਾਲ ਦਾ। How you gonna apply in that, right? ਤੁਹਾਡੇ ਕੋਲ ਇਨਫ ਟਾਈਮ ਹੀ ਨਹੀਂ ਹੈਗਾ ਕਿ ਤੁਸੀਂ ਆਪਣੀ ਪੀਆਰ ਲੈ ਸਕੋ।
ਯੂਨਾਈਟਿਡ ਸਟੀਲ ਵਰਕਰਜ਼ ਯੂਨੀਅਨ ਨੇ ਇਸ ਧਰਨੇ ਦਾ ਸਮਰਥਨ ਕੀਤਾ ਹੈ। ਇਹ ਯੂਨੀਅਨ ਸਵਾ ਦੋ ਲੱਖ ਕੈਨੇਡੀਅਨ ਕਾਮਿਆਂ ਦੀ ਅਗਵਾਈ ਕਰਦੀ ਹੈ।
It's come to our attention what's happening to the, uh, the international students who uh, came here with the understanding they would be able to go to school and then stay and use their learning to enrich this country with uh, their experience, their education. And suddenly that's no longer being allowed. And uh, we feel it's very unfair that uh, this country has been built with immigrants coming from every continent of the world, and we feel they should have the right to stay. Uh, and as they say, if you have the right to uh, work here, you have the right to stay here. So we feel it's very important that uh, trade unionists stand up and uh, in solidarity with them.
ਇਸ ਤੋਂ ਇਲਾਵਾ ਜੀਟੀਏ ਖੇਤਰ ਦੀ ਕੈਨੇਡੀਅਨ ਪੰਜਾਬੀ ਸਾਹਿਤ ਸਭਾ ਨੇ ਵੀ ਇਸ ਮੋਰਚੇ ਦਾ ਸਮਰਥਨ ਕੀਤਾ ਅਤੇ ਸਰਕਾਰ ਨੂੰ ਹੱਕੀ ਮੰਗਾਂ ਮੰਨਣ ਦੀ ਅਪੀਲ ਕੀਤੀ।
ਅਸੀਂ ਪੂਰੀ ਆਪਣੀ ਸਾਹਿਤ ਸਭਾ ਜਿਹੜੀ ਆ, ਉਹਦੇ ਵੱਲੋਂ ਇਹਨਾਂ ਸਟੂਡੈਂਟਸ ਨੂੰ ਸਪੋਰਟ ਕਰਦੇ ਹਾਂ, ਕਿਉਂਕਿ ਇਹਨਾਂ ਦੀਆਂ ਮੰਗਾਂ ਜਾਇਜ਼ ਨੇ। ਇਹ ਬੱਚੇ ਜਿਹੜੇ ਨੇ, ਆਪਣੇ ਪੇਰੈਂਟਸ ਨੂੰ ਛੱਡ ਕੇ ਜਾਂ ਉਹਨਾਂ ਨੇ ਇੰਨੀ ਮਿਹਨਤ ਕਰਕੇ, ਇੰਨਾ ਪੈਸਾ ਲਗਾ ਕੇ ਇੱਥੇ ਭੇਜਿਆ, ਇਹਨਾਂ ਨੂੰ ਇਹਨਾਂ ਦੇ ਪੂਰੇ ਹੱਕ ਜਿਹੜੇ ਆ ਉਹ ਮਿਲਣੇ ਚਾਹੀਦੇ ਆ। ਜੇਕਰ ਇਹ ਬੱਚੇ ਇੱਥੇ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਵੀ ਇਹਨਾਂ ਨੂੰ ਮਿਲਣਾ ਚਾਹੀਦਾ। ਠੀਕ ਆ ਕਿ ਪੰਜਾਬ ਤੋਂ ਕੁਝ ਲੋਕ ਇਹੋ ਜਿਹੇ ਆਏ ਨੇ ਜਿਨ੍ਹਾਂ ਨੇ ਪੰਜਾਬੀਆਂ ਦਾ ਰੈਪੂਟੇਸ਼ਨ ਬੜਾ ਖਰਾਬ ਕੀਤਾ, ਜਿਹਦੇ ਕਰਕੇ ਇਹਨਾਂ ਨੂੰ ਸਫਰ ਕਰਨਾ ਪੈ ਰਿਹਾ।
ਧਰਨੇ ਤੇ ਬੈਠੇ ਕਾਮਿਆਂ ਅਤੇ ਵਿਦਿਆਰਥੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਵੇਲੇ ਉਹ ਬੇਹੱਦ ਗੰਭੀਰ ਆਰਥਿਕ ਅਤੇ ਮਾਨਸਿਕ ਪਰੇਸ਼ਾਨੀ ਦੇ ਦੌਰ ਵਿੱਚੋਂ ਗੁਜ਼ਰ ਰਹੇ ਹਨ, ਇਸ ਲਈ ਸਰਕਾਰ ਤੁਰੰਤ ਉਹਨਾਂ ਦੀਆਂ ਮੰਗਾਂ ਤੇ ਗੌਰ ਕਰੇ। Sukhpal Singh Aulakh, Omni News, Brampton.